ਕਹਿੰਦੇ ਕ੍ਰਿਸ਼ਨ ਦੀਵਾਨੇ ਹਰ ਜਗ੍ਹਾ ਨੇ। ਪਹਿਲਾਂ ਤਾਂ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਨਾ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਵੀ ਕ੍ਰਿਸ਼ਨ ਦੀਵਾਨੇ। ਆਹ ਦੇਖੋ ਤੁਸੀਂ, ਗਾਵਾਂ ਵਛੜੇ ਜਿਹੜੇ ਨੇ ਕ੍ਰਿਸ਼ਨ ਦੀ ਧੁਨ ਸੁਣ ਕੇ ਕਿਵੇਂ ਇਕੱਠੇ ਹੋ ਰਹੇ ਆ ਤੇ ਕਿਵੇਂ ਆਵਾਜ਼ਾਂ ਲਾ ਰਹੇ ਆ। ਆਹ ਔਰਤ ਜਿਹੜੀ ਆ ਬੰਸਰੀ ਵਜਾ ਰਹੀ ਹੈ ਤੇ ਇੱਕ ਕ੍ਰਿਸ਼ਨ ਦੀ ਧੁਨ ਜਿਹੜੀ ਹੈ ਉਹ ਵਜਾਈ ਤਾਂ ਚਾਰੇ ਪਾਸੇ ਨੇ ਜਿਹੜੀਆਂ ਗਾਵਾਂ ਇਕੱਠੀਆਂ ਹੋ ਗਈਆਂ ਤੇ ਇੱਕ ਪਿਆਰ, ਇੱਕ ਸਨੇਹ ਦਿਖਾ ਰਹੀਆਂ ਨੇ ਉਸ ਔਰਤ ਦੇ ਨਾਲ। ਤਾਂ ਵੀਡੀਓ ਜਿਹੜੀ ਆ ਨਾਲ ਨਾਲ ਚੱਲ ਰਹੀ ਹੈ, ਤੁਹਾਡੇ ਵੀ ਦਿਲ ਨੂੰ ਛੂ ਲੇਗੀ ਦੋਸਤੋ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਵੀਡੀਓ ਦੇ ਵਿੱਚ ਅਸਲ ਦੇ ਵਿੱਚ ਹੈ ਕੀ। ਵੀਡੀਓ ਨੂੰ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਨਾ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ ਵੀ ਦੋਸਤ ਨੇ, ਜਿੰਨੇ ਕ੍ਰਿਸ਼ਨ ਭਗਤ ਨੇ, ਉਹ ਵੀ ਪਰੇ ਤੋਂ ਪਰੇ ਨੇ। ਆਹ ਦੇਖੋ ਤੁਸੀਂ ਵੀਡੀਓ, ਆਓ ਦੇਖਦੇ ਹਾਂ ਪੂਰੀ ਵੀਡੀਓ। ਤਾਂ ਦੋਸਤੋ, ਤੁਸੀਂ ਵੀ ਸੁਣੀ ਹੈ ਇਹ ਵੀਡੀਓ ਵੀ ਕਿਵੇਂ ਇਸ ਲੇਡੀਜ਼ ਦਾ ਨਾਮ ਪਹਿਲਾਂ ਤੁਹਾਨੂੰ ਦੱਸ ਦਿੰਦੇ ਵੀ ਇਸ ਦਾ ਨਾਮ ਅਨੂ ਸਤੀਸ਼ ਹੈ ਤੇ ਮਿਊਜ਼ਿਕ ਚਲਾਉਂਦੇ ਆ ਤੇ ਆ ਬੰਸਰੀ ਜਦੋਂ ਵਜਾਈ ਤਾਂ ਫਿਰ ਚਾਰੇ ਪਾਸੇ ਜਿਹੜੀਆਂ ਗਾਵਾਂ ਸੀ ਉਹ ਕ੍ਰਿਸ਼ਨ ਭਗਤ ਬਣ ਕੇ ਉਸ ਔਰਤ ਦੇ ਆਲੇ ਦੁਆਲੇ ਉਹ ਸਨੇਹ, ਉਹ ਪਿਆਰ ਦਿਖਾ ਰਹੀਆਂ ਨੇ। ਤੇ ਇੱਕ ਚੀਜ਼ ਇਸ ਵੀਡੀਓ ਦੇ ਉੱਪਰ ਲਿਖੀ ਹੈ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿ ਜਦੋਂ ਵੀ ਕ੍ਰਿਸ਼ਨ ਬੰਸਰੀ ਵਜਾਉਂਦੇ ਸੀ ਤਾਂ ਇਸੇ ਤਰ੍ਹਾਂ ਗਾਵਾਂ ਸੀ ਜਿਹੜੀਆਂ, ਬਛੜੇ ਸੀ, ਉਹ ਇਕੱਠੇ ਹੋ ਜਾਂਦੇ ਸੀ, ਪਿਆਰ ਦਿਖਾਉਂਦੇ ਸੀ ਕ੍ਰਿਸ਼ਨ ਦੇ ਨਾਲ। ਤਾਂ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।